ਜੀ ਕੀ ਹਾਲ ਚਾਲ ਮਿੱਤਰੋ? I hope ਤੁਸੀਂ ਸਾਰੇ ਠੀਕ ਹੋਵੋਗੇ। ਜਿੰਨੀਆਂ ਵੀ ਵੀਡੀਓ ਆਈਆਂ, ਤੁਸੀਂ ਬਹੁਤ ਸਾਰਾ ਪਿਆਰ ਦਿੱਤਾ। ਸੋ ਅੱਜ ਆਪਣੇ ਘਰ ਹੈਗੀ ਆ ਵਾਪਸੀ। ਹੁਣ ਆਪਾਂ ਗੱਡੀ ਦੇ ਵਿੱਚ ਜਾ ਰਹੇ ਹਾਂ। ਪਹਿਲਾਂ ਜਾਵਾਂਗੇ ਆਪਾਂ ਨਿਜ਼ਵਾ ਪਾਰਕ, ਉੱਥੋਂ ਬੱਸ ਲਵਾਂਗੇ, ਉੱਥੋਂ ਲਵਾਂਗੇ ਆਪਾਂ ਰਸੈਲ ਵਾਲੀ ਬੱਸ, ਏਅਰਪੋਰਟ ਜਾਊਗੀ। ਲਓ ਜੀ, ਆਪਾਂ ਪਹੁੰਚ ਗਏ ਹੁਣ ਰਸੈਲ। ਰਸੈਲ ਤੋਂ ਬਸ ਥੋੜਾ ਕੁ ਅੱਧਾ ਪੌਣਾ ਘੰਟਾ ਜਿਹੜੇ ਆਪਣਾ ਏਅਰਪੋਰਟ ਆ ਜਾਊਗਾ। ਏਅਰਪੋਰਟ ਦੇ ਵਿੱਚ ਜਾ ਕੇ ਤੇ ਤੁਹਾਡੇ ਨਾਲ ਹੋਰ ਬਾਕੀ ਜੋ ਵੀ ਦੇਖਣ ਨੂੰ ਵਧੀਆ ਵਿਊ ਪੁਆਇੰਟ ਹੋਊਗਾ, ਵਧੀਆ ਦੇਖਾਂਗੇ। ਤੇ ਬਾਕੀ ਤੁਹਾਡੇ ਨਾਲ ਆਪਾਂ ਪਲੇਨ ਦੇ ਵਿੱਚ ਜਾਣਕਾਰੀ ਸਾਂਝੀ ਕਰਾਂਗੇ। ਪਲੇਨ ਦਾ ਬਾਹਰਲੀ ਵਿਊ ਆ ਜਿਹੜਾ ਤੁਹਾਨੂੰ ਦਿਖਾਵਾਂਗੇ ਕਿ ਕਿਵੇਂ ਮਸਕਟ ਦਾ ਜਿਹੜਾ। ਲਓ ਵੇ ਮਿੱਤਰੋ, ਆਪਾਂ ਪਹੁੰਚ ਗਏ ਹਾਂ ਹੁਣ ਇੰਡੀਆ। ਇੰਡੀਆ ਆਪਾਂ ਬੰਬਈ ਤੋਂ ਥੋੜ੍ਹਾ ਜਿਹਾ ਸ਼ਾਮ ਨੂੰ ਜਿਹੜੀ ਆਪਣੀ ਫਲਾਈਟ ਚੱਲੂਗੀ। ਤੇ ਬਾਕੀ ਆਉਣ ਵਾਲੀ ਵੀਡੀਓ ਦੇ ਵਿੱਚ ਹੁਣ ਇੱਕ ਨਵਾਂ ਜਿਹੜਾ ਟੂਰ ਹੈ ਆਪਾਂ ਤਿਆਰ ਕਰਾਵਾਂਗੇ ਜਲਦ ਹੀ, ਤੇ ਆਉਣ ਵਾਲੀਆਂ ਵੀਡੀਓ ਜਿਹੜੀਆਂ ਸਾਡੀਆਂ ਨਵੇਂ ਟੂਰ ਦੇ ਵਿੱਚ ਇੱਕ ਤਿਆਰ ਕਰਾਂਗੇ।
ਮਿਲਾਂਗੇ ਇੱਕ ਨਵੇਂ ਸਫ਼ਰ ਦੇ ਵਿੱਚ, ਨਵੇਂ ਨਵੇਂ ਲੋਕਾਂ ਦੇ ਨਾਲ, ਨਵੇਂ ਨਵੇਂ ਤਜਰਬੇ ਕਰਾਂਗੇ। ਤਦ ਤੱਕ ਲਈ ਬਾਏ ਬਾਏ, ਸਤਿ ਸ਼੍ਰੀ ਅਕਾਲ, ਆਦਾਬ।